ਗੁਰਦੁਆਰਾ ਸੀਤਲ ਕੁੰਡ, ਇਤਿਹਾਸ ਮੁਤਾਬਕ ਇੱਥੇ 21 ਕੁੰਡ ਹੋਰ ਨੇ, ਉਹ ਸਾਰੇ ਪਾਣੀ ਗਰਮ ਦੇ ਕੁੰਡ ਸਨ ਤੇ ਸੰਗਤਾਂ ਦੇ ਵੱਲੋਂ ਮਹਾਰਾਜ ਜੀ ਤੋਂ ਬੇਨਤੀ ਕਰਨ ਤੇ ਲੋੜ ਮੁਤਾਬਕ ਅਨੁਸਾਰ ਠੰਡੇ ਪਾਣੀ ਦਾ ਚਸ਼ਮਾ ਕੱਢਿਆ ਗਿਆ। ਇਹ ਆ ਉਸੇ ਤਰ੍ਹਾਂ ਚਸ਼ਮਾ ਅੰਦਰੋਂ ਫੁੱਟਦਾ ਹੈ। ਇਹਦੇ ਵਿੱਚ ਪਾਣੀ ਬਾਹਰੋਂ ਨਹੀਂ ਪਾਇਆ ਜਾਂਦਾ, ਲਗਾਤਾਰ ਖੜ੍ਹਾ ਰਹਿੰਦਾ ਹੈ ਤੇ ਥੱਲਿਓਂ ਪ੍ਰਗਟ ਹੁੰਦਾ ਰਹਿੰਦਾ ਹੈ। ਇਸ ਤਰ੍ਹਾਂ ਮਹਾਰਾਜ ਜੀ ਨੇ ਪਾਣੀ ਦੇ ਨਾਲ ਸੰਬੰਧਿਤ ਬਹੁਤ ਮਤਲਬ ਸਮੇਂ ਦੇ ਅਨੁਸਾਰ ਜ਼ਰੂਰਤਾਂ ਲੋਕਾਂ ਦੀਆਂ ਪੂਰੀਆਂ ਕੀਤੀਆਂ, ਕਰਾਮਾਤਾਂ ਕੀਤੀਆਂ ਜਾਂ ਕਹਿ ਦਿਓ ਚਸ਼ਮੇ ਪ੍ਰਗਟ ਕੀਤੇ। ਉਹ ਕੁਝ ਪੰਜ ਛੇ ਤਰ੍ਹਾਂ ਦੇ ਚਸ਼ਮੇ ਹਨ। ਕਿਤੇ ਟਾਈਮ ਲੱਗੇਗਾ ਤਾਂ ਸਾਰੇ ਸਾਰੇ ਇਕੱਲੇ ਇਕੱਲੇ ਦਾ ਲਿਖ ਕੇ ਤੇ ਦੱਸਿਆ ਜਾਊਗਾ। ਫਿਲਹਾਲ ਅਸੀਂ ਖੜ੍ਹੇ ਹਾਂ ਗੁਰਦੁਆਰਾ ਸੂਰਜ ਕੁੰਡ, ਯੂਪੀ। ਵਾਹਿਗੁਰੂ।